ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ 5 ਨਗ ਆ ਜੀ, ਪੰਜੇ ਹੀ ਗੱਭਣ ਆ।
ਹਾਂਜੀ ਪੰਜ।
ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਸਰ। ਨਾਮ ਹਰਪ੍ਰੀਤ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9855195821।
ਠੀਕ ਆ ਬਾਈ, ਪੰਜ ਨਗਾਂ ਤੋਂ ਇੱਕ ਆਹ ਕਾਲੀ ਜੀ ਵੱਛੀ ਤੋਂ ਸ਼ੁਰੂ ਕਰਦੇ ਆ ਆਪਾਂ। ਸੂਆ ਕਿੰਨਵਾਂ ਜੀ?
ਇਹਦਾ ਹੀ ਪਹਿਲਾ ਇਹ ਦੋ ਦੰਦ ਕੱਢਦੀ ਹੈ ਬੱਚੀ ਇਹ।
ਚੱਕ ਹੀ ਆ ਹਜੇ, ਦੋਂਦੀ ਬਰਾਬਰ ਹੋਈ ਨਹੀਂ।
ਹਾਂਜੀ ਹਾਂਜੀ, ਨਹੀਂ ਨਹੀਂ, ਹਜੇ ਬਰਾਬਰ ਨਹੀਂ ਹੋਈ।
ਸਮਾਂ ਕਿੰਨਾ ਲੈਂਦੀ ਆ ਜੀ?
ਹਜੇ 18 20 ਦਿਨ, ਯਾਨੀ ਕਿ 20 ਕੁ ਦਿਨ ਕੱਢ ਹੀ ਜਾਣੀ ਬੱਚੀ ਨੇ ਹਜੇ।
ਡੇਟ ਮੁਤਾਬਕ ਕਿੰਨਾ ਪਾਊ ਪਹਿਲੇ ਸੂਏ ਬਾਈ?
ਹਾਂਜੀ ਹਾਂਜੀ, 22-23 ਲੀਟਰ ਯਾਨੀ ਕਿ ਦੁੱਧ ਚਾਹੀਦਾ ਜੀ ਬੱਚੀ ਨੂੰ।
ਕੱਦ ਕਾਠ ਵੀ ਵੱਡਾ, ਵੇਲ ਵੀ ਬਹੁਤ ਆ, ਬਰੀਡ ਵੀ ਪੂਰੀ ਸਿਰਾ।
ਹਾਂਜੀ ਹਾਂਜੀ, ਪੂਰਾ ਹੀ ਯਾਨੀ ਕਿ ਐਨ ਫੁੱਲ ਆ ਜੀ।
ਤੋਰਦੀ ਵੀਰੇ ਨਾਲ ਦੀ ਨਾਲ ਹੌਲੀ ਹੌਲੀ। ਸੂਆ ਪਹਿਲਾ ਜੀ, ਦੋਂਦ ਦੇ ਦੰਦ ਬਾਈ ਦੱਸਦਾ ਕਿ ਹਜੇ ਚੱਕਦੀ ਆ ਜੀ। ਕੁਆਲਿਟੀ ਬੜੀ ਆ, ਜਾਤ ਬਰੀਡ ਪੂਰੀ ਆ। ਡੇਟ ਮੁਤਾਬਕ 20 ਦਿਨ ਪਏ ਆ ਤੇ 20 ਦਿਨਾਂ ਨੂੰ ਕਰਮ ਵਾਲੀ ਨੇ ਐਨ ਹਵਾਨਾ ਪੱਟਾਂ 'ਚ ਫਸਿਆ ਪਿਆ ਹੋਣਾ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਸ਼ੰਕ ਭੋਰਾ ਵੀ ਨਹੀਂ, ਰੰਗ ਪ੍ਰਿੰਟ ਦੀ ਪੂਰੀ ਚੰਗੀ ਆ ਜੀ। ਜਰਸੀ ਦਾ ਤੋਹਫਾ ਕਹਿ ਸਕਦੇ ਆ ਆਪਾਂ, ਹੈ ਜ਼ਰੂਰ ਕੱਚੀ ਆ ਜੀ। ਜੇ ਕਿਸੇ ਨੇ ਸਾਂਭ ਕੇ ਵੇਚਣੀ ਹੋਵੇ ਉਹਨੂੰ ਵੀ ਚਾਰ ਪੈਸੇ ਦੇਣ ਵਾਲੀ ਚੀਜ਼ ਆ ਜੀ। ਬਾਕੀ ਜਦੋਂ ਤੁਸੀਂ ਆ ਕੇ ਵੇਖੋਗੇ ਤੁਹਾਨੂੰ ਜਚੂਗੀ। ਹਾਈਟ ਤੁਸੀਂ ਬਾਈ ਦੇ ਹਿਸਾਬ ਨਾਲ ਚੈੱਕ ਕਰ ਲਓ, ਜਿਹੜੇ ਹਿਸਾਬ ਨਾਲ ਬੱਚਾ ਉਸ ਹਿਸਾਬ ਨਾਲ ਕੱਦ ਪੂਰਾ ਵੱਡਾ ਜੀ। ਡਿਮਾਂਡ ਜਮਾ ਲੈਣ ਦੇਣ ਵਾਲੀ ਵੀਰੇ,
ਇਹ ਵੀ ਆਪਾਂ ਫੋਨ ਤੇ ਕਰਾਂਗੇ ਜੀ ਫਿਰ, ਕਿਉਂ ਹਜੇ ਕੱਚੀ ਆ ਨਾ ਵੀ ਫਿਰ ਤਿਆਰ ਹੋਣਾ
ਫੋਨ ਤੇ ਹੀ ਕਰਾਂਗੇ, ਕੱਚੀ ਹੈ ਸਹੀ ਗੱਲ, ਕਿਉਂਕਿ ਅੱਜ ਦੀ ਡਿਮਾਂਡ ਹੋਰ ਹੋਊਗੀ, ਜਿੱਦੇ ਕਰਮ ਵਾਲੀ ਐਨ ਤਿਆਰ ਹੋਊਗੀ ਤੇ ਉੱਦੇ ਦੀ ਡਿਮਾਂਡ ਹੋਰ ਹੋਊਗੀ।
ਕਿਉਂ ਉਹਦੇ ਨੇ ਹੋਰ ਬਹੁਤ ਬਦਲ ਜਾਣੇ ਰੰਗ ਇਹਦਾ।
ਲਓ ਜੀ ਚੈੱਕ ਕਰੋ, ਥਣ ਕੱਲਾ ਕੱਲਾ ਨਿਖੜਵਾ।
ਇਹ ਤਾਂ ਬਹੁਤ ਦਿਨ।
ਆਹ ਥਣ ਪਹਿਲਾਂ ਕਿਸੇ ਕਿਸੇ ਨੂੰ ਹੀ ਮਿਲਦਾ ਵੀਰੇ।
ਹਾਂਜੀ,
ਪੂਰਾ ਟੌਪ ਦਾ ਥਣ ਆ, ਫੋਟ ਸ਼ੰਕ ਭੋਰਾ ਵੀ ਨਹੀਂ। ਤੇ 2 ਨੰਬਰ ਵੀਰੇ ਸਾਹੀਵਾਲ ਤੇ ਜਰਸੀ ਦਾ ਕ੍ਰੋਸ ਆ।
ਇਹ
ਸੂਆ ਕਿੰਨਵਾਂ ਜੀ?
ਵੀ ਪਹਿਲਾ ਸੂਆ ਜੀ।
ਇਹ ਦੰਦੋ ਜੀ,
ਇਹ ਵੀ ਦੋ ਦੰਦ ਹੀ ਕਰਦੀ ਬੱਚੇ ਜੇ।
ਤਿਆਰੀ ਚੈੱਕ ਕਰੋ। ਸਮਾਂ ਕਿੰਨਾ ਕੁ ਲੈਂਦੀ ਹੈ ਬਾਈ?
ਇਹਨੇ ਵੀ 8-10 ਦਿਨ ਹਜੇ ਬੈਠਣੇ ਲੈ ਜਾਣੇ।
ਕਿੰਨਾ ਪਾਜੂ ਜੀ?
ਦੁੱਧ 18-20 ਲੀਟਰ ਦੇ ਵਿੱਚ ਇਹਨੇ ਹੀ ਪਾਉਣਾ ਜੀ।
ਹੋਊ ਮੱਝਾਂ ਵਰਗਾ।
ਮੈਂ ਨਾ ਸਿਰਾ ਹੋਊਗੀ ਬੱਚੀ,
HF ਦਾ 25 ਤੇ ਇਹਦਾ 20 ਹੈ, ਇੱਕ ਬਰਾਬਰ ਹੀ ਹੈ।
30 ਵੀ ਨਹੀਂ ਆਉਂਦਾ ਬਰੋਬਰ ਇਹਦੇ ਆਉਣਾ।
30 ਵੀ ਨਹੀਂ ਆਉਂਦਾ।
ਹਾਂ ਹਾਂ, 6 ਵੀ 7 ਵੀ ਆ ਸਕਦੀ ਇਹਦੀ ਫੈਟ ਜਿਹੜੇ ਹਿਸਾਬ ਨਾਲ।
ਫੈਟ ਆਊ 6 ਆਰਾਮ ਨਾਲ, 6-7। ਤੋਰ ਕੇ ਦਿਖਾ ਦੀ।
ਹਾਂਜੀ,
ਜਿਹਨੇ ਬਾਈ ਸਿੰਗਲ ਪਸ਼ੂ ਰੱਖਣਾ ਹੁੰਦਾ ਉਹਨੂੰ ਇਹ ਚੀਜ਼ ਦਾ ਫਾਇਦਾ ਹੋ ਜਾਂਦਾ, ਕਿਉਂਕਿ ਦੁੱਧ ਸੰਘਣਾ ਹੋਊ ਮੱਝਾਂ ਵਰਗਾ। ਤੇ ਜੇ 18-20 ਕਿਲੋ ਵਾਲੀ ਮੱਝ ਲੈਣ ਉੱਠ ਜਾ ਤਾਂ 3 ਲੱਖ ਦੀ ਆਊ, ਤੇ ਇਹ ਤੁਹਾਨੂੰ ਜਮਾ ਛੋਟੇ ਜਿਹੇ ਭਾਅ 'ਚ ਮਿਲ ਜਾਣੀ ਹੈ ਜੀ। ਕੁਆਲਿਟੀ ਬਹੁਤ ਆ, ਥਣ ਕੱਲਾ ਕੱਲਾ ਨਿਖੜਵਾ, ਸੋਹਣਾ ਗੁਲਾਬੀ ਹਵਾਨਾ ਜੀ। ਥੋੜਾ ਜਿਹਾ ਧਲਿਆਰੇ ਦਾ ਔਲ ਕਰਦੀ ਆ, ਇੱਕ ਬਾਈ ਦੀਆਂ ਖੁੱਲੀਆਂ ਛੱਡੀਆਂ ਹੁੰਦੀਆਂ, ਹੁਣ ਫਿਰ ਮੋਹਰੀਆਂ ਪਾਤੀਆਂ, ਤੇ ਇੱਕ ਕੈਮਰੇ ਤੋਂ ਡਰਦੀ ਆ।
ਕੈਮਰੇ ਤੋਂ ਥੋੜ੍ਹਾ ਡਰਦੀ ਆ, ਕੈਮਰੇ ਤੋਂ ਡਰਦੀ ਆ ਥੋੜਾ ਜਿਹਾ, ਹੋਰ ਨਹੀਂ
ਠੰਡੀ ਸੀਲ ਪੂਰੀ ਆ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਸ਼ੰਕ ਭੋਰਾ ਵੀ ਨਹੀਂ।
ਐ ਨਹੀਂ ਪੁੱਤ ਜਿਵੇਂ ਮਰਜੀ।
ਇਹਦੀ ਡਿਮਾਂਡ ਫਿਰ ਵੀਰੇ?
ਇਹਦਾ ਹੀ 60,000 ਰੁਪਏ।
ਹੋ ਜੂ ਲੈਸ ਜੀ?
ਹਾਂਜੀ, ਕੋਈ ਗੱਲ ਨਹੀਂ, ਥੋੜਾ ਬਹੁਤਾ ਮਾਨਤਾਨ ਹੋ ਜੂ।
ਜਮਾ ਜਾਇਜ਼ ਡਿਮਾਂਡ ਆ ਜੀ, 60,000 ਰੁਪਈਆ ਨਗੀਨਾ ਭਲਾ ਚਾਰ ਸੂਏ।
ਹੋਰ ਉਹਦਾ 60 70 ਕਰਨਾ ਇਹਨੂੰ।
ਠੀਕ ਹੈ ਜੀ, ਚਾਹੇ ਚਾਰ ਸੂਏ ਬੰਦਾ ਪੀ ਲੇ, ਐ ਨਹੀਂ ਬਈ ਹਵਾਨਾ ਤੋੜ ਜੂਗੀ ਤੇ ਜਾਂ ਬੁੱਢੀ ਹੋ ਜੂ। ਨਵਾਂ ਹਾਣਾ ਬੱਚਾ ਹੀ ਆ, ਦੰਦਾਂ ਦੰਦਾਂ ਜੀ ਦੂਜਾ ਸੂਆ ਵੀ ਸੂਪੂ।
ਬਾਕੀ ਵੇਚਣ ਵਾਲੇ ਨੇ ਵੀ ਲੈਣੀ ਆ, ਵਧਾਊਗੀ ਘਟਾਊਗੀ ਨਹੀਂ, ਤਿਆਰ ਹੋ ਕੇ।
ਉਹਨੂੰ ਵੀ ਵਧਾਊਗੀ, ਘਟਾਉਂਦੀ ਨਹੀਂ। ਸ਼ਾਈਨਿੰਗ ਵਾਲੀ ਸਕਿਨ ਆ, ਕੱਦ ਕਾਠ ਦੋਨਾਂ ਦਾ ਇੱਕੋ ਜਿਹਾ ਹੀ ਆ, 1 ਤੇ 2 ਨੰਬਰ ਵੱਡੇ ਕੱਦ ਕਾਠ 'ਚ ਹੀ ਆ ਜਾਂਦੀ ਹੈ, ਕਿਉਂਕਿ ਹਜੇ ਬੱਚੇ ਆ, ਉਹ ਹਿਸਾਬ ਨਾਲ ਕੱਦ ਵੱਡਾ ਜੀ। 3 ਨੰਬਰ ਬਾਈ ਜਰਸੀ, ਸੂਆ ਕਿੰਨਵਾਂ ਜੀ?
ਇਹਦਾ ਹੀ ਦੂਜਾ ਸੂਆ ਦੱਸਿਆ ਜੀ ਆਪਾਂ ਨੂੰ।
ਕੁਆਲਿਟੀ ਇਹਦੀ ਵੀ ਬਹੁਤ ਆ ਬਾਈ।
ਹਾਂਜੀ, 10 ਦਿਨ ਲੈਂਦੀ ਹੈ ਜੀ।
ਸਮਾਂ ਕਿੰਨਾ ਕੁ ਲੈਂਦੀ ਹੈ? 10 ਦਿਨ ਲੈ ਜੂ ਜੀ।
ਹਾਂਜੀ,
ਕਿੰਨਾ ਮਿਲਕ ਰਿਕਾਰਡ ਆ ਜੀ ਪਹਿਲੇ ਸੂਏ?
ਉਹਨਾਂ ਨੇ ਤਾਂ ਯਾਨੀ ਕਿ ਆਪਾਂ ਨੂੰ 20 ਲੀਟਰ ਕਿਹਾ ਜੀ, ਚੋਇਆ ਜੀ।
ਠੀਕ ਆ ਜੀ, ਕੋਈ ਆਪਦੀ ਸਮਝ ਨਾ ਲੈ ਜੇ।
ਹਾਂਜੀ, ਬਾਕੀ ਆਪਦੀ ਸਮਝ ਨਾਲ।
ਕੁਆਲਿਟੀ ਤੁਸੀਂ ਚੈੱਕ ਕਰ ਲਓ, ਹਵਾਨਾ ਵੱਡਾ ਜੀ। ਬਾਕੀ ਤੁਸੀਂ ਜੱਜਮੈਂਟ ਆਪ ਹੀ ਲਾ ਲਿਓ, ਬਰੀਡ ਬਹੁਤ ਆ ਜੀ। ਮਾਲਕਾਂ ਨੇ ਤਾਂ 20 ਕਹਿ ਕੇ ਦਿੱਤੀ ਆ, ਤੁਸੀਂ ਜਿੰਨਾ ਮਰਜ਼ੀ ਮੰਨ ਲਿਓ। ਤੇ ਇਹਦੀ ਡਿਮਾਂਡ ਜੀ?
ਇਹਦਾ ਹੀ 55,000 ਆ ਜੀ।
ਇਹਦਾ ਆਪਾਂ ਜੋੜਾ ਲੈ ਜੇ ਸੱਜਣ ਕੋਈ।
ਕੋਈ ਗੱਲ ਨਹੀਂ, ਫੁੱਲ ਕਰ ਦਾਂਗੇ ਮਾਨ ਤਾਨ।
ਠੀਕ ਆ, ਲੈ ਚੱਲੀ ਵੀਰੇ, ਜੋੜਾ ਲੈ ਜੂ ਤਾਂ ਸੱਜਣ ਕੋਈ ਤਾਂ ਜ਼ਿਆਦਾ ਮਾਨਤਾਨ ਹੋ ਜੂ। ਮੁੱਲ ਜਮਾਂ ਹੀ ਛੋਟੇ ਛੋਟੇ ਆ, ਜਮਾਂ ਜਾਇਜ਼ ਡਿਮਾਂਡ ਆ। ਪਸ਼ੂ ਸਾਫ ਸੁਥਰੇ ਆ, ਕੋਈ ਆਏ ਨਹੀਂ ਕਿ ਵੀਰੇ ਮਾ ਲਿੱਸੇ ਫਿੱਕੇ ਆ ਜੀ। 55,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਲੈਸ ਹੋ ਜੂ। ਠੰਡੇ ਥਣਾਂ ਦੀਆਂ ਤੇ ਭਾਰ ਪਿੱਛੇ ਦੀ ਗਾਰੰਟੀ।
ਉਹ ਗਾਰੰਟੀ, ਉਹ ਕੋਈ ਚੱਕਰ ਨਹੀਂ ਜੀ।
ਠੀਕ ਆ ਜੀ, ਥਣਾਂ ਦੀ
ਅਗਲਾ ਐਨ ਤਸੱਲੀ ਕਰਕੇ ਲੈ ਕੇ ਜਾਵੇ ਆਪਦੀ।
ਸਹੀ ਗੱਲ ਆ ਜੀ।
ਜੇ ਗਲਤ ਹੋਊਗੀ ਤਾਂ ਖਰਚਾ ਦੇ ਕੇ ਮੁੜਾਂਗੇ ਜਿਹਦੇ ਦਾ ਸੌਦਾ ਹੈ।
ਠੀਕ ਆ ਵੀਰੇ। ਆ ਜੀ 4 ਨੰਬਰ ਦਾ ਸੂਆ ਕਿੰਨਵਾਂ ਜੀ?
ਇਹ ਦੂਜੇ ਸੂਏ ਸੂਊਗੀ।
ਆ ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹ ਵੀ 10 ਦਿਨ ਪਏ ਜੀ।
ਲਗਭਗ ਹਫ਼ਤੇ 10 ਦਿਨ ਦੇ ਆਸ-ਪਾਸ ਹੀ ਸਾਰਿਆਂ ਦੇ ਸਮੇਂ ਪਏ ਆ ਜੀ। ਬਾਕੀ ਇਹ ਅੰਗ ਕ੍ਰੋਸ ਆ ਗਿਆ ਹਨਾ ਬਾਈ?
ਹਾਂਜੀ, ਇਹ ਗੈਰ ਕਰਨਾ ਕ੍ਰੋਸ ਆ ਗਈ।
ਕ੍ਰੋਸ ਅੰਗ ਦਾ ਫਿਰ ਇਹ ਗਿਰ ਨਾਲ, ਸਹੀ ਗੱਲ ਆ, ਕ੍ਰੋਸ ਆ ਗਈ ਜੀ। ਬਾਕੀ ਤਿਆਰੀ ਬੜੀ ਚੰਗੀ ਆ, ਦੁੱਧ ਇਹ ਵੀ ਚੰਗਾ ਪਾਊ, ਕੱਦ ਕਾਠ ਇਹਦਾ ਵੀ ਚੰਗਾ ਆ ਜਾਂਦਾ, ਕੋਈ ਆਏ ਨਹੀਂ ਬਈ ਛੋਟੀ ਆ।
ਕੱਦ ਪੂਰਾ ਡਬਲ ਆ। ਹਾਂਜੀ,
ਕੁਆਲਿਟੀ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ, ਸੋਹਣੀ ਫੇਸ ਕੁਆਲਿਟੀ। ਲੈ ਚੱਲੀ ਵੀਰ। ਬਾਕੀ ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਸ਼ੰਕ ਭੋਰਾ ਵੀ ਨਹੀਂ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੇ ਵੀ ਆਪਣਾ ਜਾਇਜ਼ 60,000 ਹੀ ਹੋਊਗੀ ਜੀ।
60,000 ਜੀ, ਇਹਦੀ ਵੀ ਜਾਇਜ਼ ਜੀ ਡਿਮਾਂਡ ਆ।
ਹਾਂਜੀ, ਕੋਈ 70 ਨਹੀਂ, ਕੋਈ 75 ਨਹੀਂ।
ਠੀਕ ਆ ਵੀਰੇ,
ਹਾਂਜੀ, ਇਹ ਭਲਾ ਵੇਚਣ ਵਾਲਾ ਲੈ ਗਿਆ 75,000 ਦੀ ਵੈੜ ਆਈ ਤਿਆਰ ਹੋ ਕੇ, ਬਿਜਲੀ 10-12 ਦਿਨ ਦੀ ਕੱਚੀ ਕੱਚੀ ਹੈ।
ਸਹੀ ਗੱਲ ਆ ਜੀ। ਠੀਕ ਆ ਵੀਰੇ। ਤੇ ਅੱਗੇ ਆ ਗਈ 5 ਨੰਬਰ, ਸੂਆ ਇਹਦਾ ਕਿੰਨਾ ਜੀ?
ਇਹਦਾ ਵੀ ਦੂਜਾ ਸੂਆ ਜੀ।
ਠੀਕ ਆ, ਇਹ ਸਮਾਂ ਕਿੰਨਾ ਕੁ ਲੈਂਦੀ ਆ?
ਇਹ ਵੀ ਆਪ ਤੱਕ ਲੈ ਜੂਗੀ।
ਹਫਤਾ ਲੈ ਜੂ ਜੀ। ਠੀਕ ਆ ਜੀ।
ਹਾਂਜੀ, ਬਾਕੀ ਤਾਂ ਤਿਆਰੀਆਂ ਚ।
ਸਿੰਗਾ ਮਾਰਦੀ ਮੂਰਦੀ ਤਾਂ ਨਹੀਂ?
ਨਾ ਜੀ, ਨਾ ਨਾ, ਕੁਛ ਨਹੀਂ।
ਗਾਰੰਟੀ ਹੋਊਗੀ।
ਮੈਂ ਕਹਿੰਦਾ
ਠੀਕ ਹੈ ਜੀ। ਸਿੰਗ ਜ਼ਰੂਰ ਆ, ਕੋਈ ਵੀਰ ਨਹੀਂ ਦਗਾਉਂਦੇਗੇ, ਪਰ ਸਿੰਗ ਦਾ ਕੋਈ ਵੱਟਾ ਨਹੀਂ ਹੁੰਦਾਗਾ। ਤੇ ਦੁੱਧ ਚੰਗਾ ਪਾਊ, ਹਵਾਨੇ ਸਾਰਿਆਂ ਦੇ ਚੰਗੇ ਆ, ਕੋਈ ਆਏ ਨਹੀਂ ਕਿ ਬਈ ਛੋਟੇ ਛੋਟੇ ਆ, ਤਿਆਰੀਆਂ ਸਾਰਿਆਂ ਦੀਆਂ ਚੰਗੀਆਂ ਜੀ।
ਨਾ ਨਾ, ਕੋਈ ਵੀ ਵੈੜ ਨਹੀਂ ਮਾਰੀ, ਪੂਰੀਆਂ ਨਿੱਗਰ ਆ, ਕੋਈ ਲਿੱਸੀ ਨਹੀਂ, ਕੋਈ ਹੱਡੀ ਨਹੀਂ ਗੀ।
ਸਹੀ ਗੱਲ ਆ, ਕੋਈ ਲਿੱਸੀ ਨਹੀਂ, ਕੋਈ ਕੱਦ ਵੀ ਨਹੀਂ ਛੋਟਾ ਕਿਸੇ ਦਾ, ਆਪਾਂ ਐਵੇਂ ਕਹਿ ਦਈਏ ਬਈ ਛੋਟਾ ਕੱਦ ਆ।
ਹਾਂਜੀ,
ਤੇ ਇਹਦੀ ਡਿਮਾਂਡ ਜੀ?
ਇਹ ਆਪਾਂ 45,000 ਦੀ ਦੇ ਦਾਂਗੇ। ਸਿੰਗਾਂ ਦਾ ਵੱਟਾ ਹੀ ਆ, ਨਹੀਂ 55,000 ਦੀ ਵੈੜ ਸੀਗੀ।
ਸਹੀ ਗੱਲ ਆ ਜੀ, 45,000 ਦੀ ਬਾਈ ਕਹਿੰਦਾ ਦੇ ਦਾਂਗੇ। ਸਿੰਗਾਂ ਦਾ ਵੱਟਾ ਪੈ ਜਾਂਦਾ ਜੀ, ਰੇਟ ਘੱਟ ਜਾਂਦਾ, ਪਰ ਦੁੱਧ ਤਾਂ ਬਾਈ ਓਨਾ ਹੀ ਕੱਢਣਾ ਹੁੰਦਾ ਸਿੰਗਾਂ ਵਾਲੀ ਨੇ ਵੀ ਤੇ ਬਿਨਾਂ ਸਿੰਗਾਂ ਵਾਲੀ ਨੇ ਵੀ। ਜਦੋਂ ਮਾਰਦੀ ਨਹੀਂ ਫੇਰ ਸਿੰਗਾਂ ਦਾ ਕਾਹਦਾ ਵੱਟਾ, ਤੇ ਜੇ ਬਈ ਮਾਰਦੀ ਹੋਵੇ ਤਾਂ ਘੋਨੀ ਵੀ ਅੰਦਰ ਹਿਲਾ ਦਿੰਦੀ।
ਨਾ ਨਾ, ਕੁਛ ਵੀ ਨਹੀਂ ਕਹਿੰਦੀ, ਕੁਛ ਵੀ ਨਹੀਂ।
ਸਹੀ ਗੱਲ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ।
ਐ ਵਧੀਆ।
ਧੰਨਵਾਦ।